ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਪੁਲਿਸ ਨੂੰ ਅੱਜ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਪੁਲਿਸ ਦੀ ਗ੍ਰਿਫਤ ਵਿੱਚੋਂ ਸਿਵਲ ਹਸਪਤਾਲ ਬਟਾਲਾ ਜੇਰੇ ਇਲਾਜ ਨਾਮੀ ਗੈਂਗਸਟਰ ਨਿਸ਼ਾਨ ਜੌੜੀਆ ਦਾ ਇੱਕ ਸ਼ੂਟਰ ਫਰਾਰ ਹੋ ਗਿਆ। ਬਟਾਲਾ ਪੁਲਿਸ ਨੇ ਇਸ ਨੂੰ ਸਿਵਲ ਹਸਪਤਾਲ ਬਟਾਲਾ ਦੇ ਇੱਕ ਪ੍ਰਾਈਵੇਟ ਰੂਮ 'ਚ ਰੱਖਿਆ ਸੀ ਅਤੇ ਬਕਾਇਦਾ ਗਾਰਡ ਵੀ ਲੱਗੀ ਹੋਈ ਸੀ। ਇੱਥੇ ਜ਼ਿਕਰਯੋਗ ਹੈ ਕਿ ਬਟਾਲਾ ਪੁਲਿਸ ਵੱਲੋਂ ਇਸ ਨੂੰ ਕੁਝ ਦਿਨ ਪਹਿਲਾਂ ਇੱਕ ਐਨਕਾਊਂਟਰ ਤੋਂ ਬਾਅਦ ਕਾਬੂ ਕੀਤਾ ਸੀ ਅਤੇ ਇਸ ਦੀ ਲੱਤ ਵਿੱਚ ਗੋਲੀ ਵੀ ਲੱਗੀ ਹੋਈ ਸੀ ਅਤੇ ਕਾਬੂ ਹੋਣ ਤੋਂ ਪਹਿਲਾਂ ਇਸ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਵੀ ਕੀਤੀ ਸੀ। ਇੱਥੇ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਸ਼ੂਟਰ ਵੱਲੋਂ ਕਾਂਗਰਸ ਦੇ ਸੀਨੀਅਰ ਨੇਤਾ ਗੌਤਮ ਸੇਠ ਦੀ ਮੋਬਾਈਲਾਂ ਦੀ ਦੁਕਾਨ ਤੇ ਫਾਇਰ ਵੀ ਕੀਤਾ ਗਿਆ ਸੀ ਅਤੇ ਨਿਸ਼ਾਨ ਜੌੜੀਆ ਨੇ ਬਕਾਇਦਾ ਗੌਤਮ ਸੇਠ ਤੋਂ ਫਿਰੌਤੀ ਵੀ ਮੰਗੀ ਸੀ ਅਤੇ ਬਟਾਲਾ ਪੁਲਿਸ ਨੇ ਇਸ ਨੂੰ ਐਨਕਾਊਂਟਰ ਦੌਰਾਨ ਕਾਬੂ ਕੀਤਾ ਸੀ। ਇੱਥੇ ਬਟਾਲਾ ਪੁਲਿਸ ਦੇ ਅਧਿਕਾਰੀ ਇਹ ਕਹਿੰਦੇ ਨਜ਼ਰ ਆਏ ਕਿ ਇਸ ਨੂੰ ਜਲਦ ਦੁਬਾਰਾ ਕਾਬੂ ਕੀਤਾ ਜਾਏਗਾ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਦੋਸ਼ੀ ਦਾਖਲ ਹੀ ਇੱਥੇ ਅਰੈਸਟ ਹੋਈ ਉਹਦੀ, ਉਹਦੇ ਬਾਰੇ ਪਤਾ ਲੱਗਾ ਵੀ ਉਹਦੇ ਹੀ ਗੋਲੀ ਲੱਗੀ। ਇਹ ਆਪਣੇ ਇੱਥੇ ਫਾਇਰ ਕੀਤਾ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ ਦੇਖ ਰਹੇ, ਮੈਂ ਚੈੱਕ ਕਰਨ ਲੱਗਾ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।